ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਉੱਨੀ ਦਸੰਬਰ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਸਿੱਧੂ ਜੋੜੇ ਨੂੰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਜਵਾਬ ਦੇ ਦਿੱਤਾ ਹੈ। ਜੇਕਰ ਗੱਲ ਕਰੀਏ ਉੱਨੀ ਦਸੰਬਰ ਨੂੰ ਜਿਹੜੀ ਹੈ ਇੱਕ ਮੀਟਿੰਗ ਹੋਣੀ ਸੀ ਪ੍ਰਿਯੰਕਾ ਗਾਂਧੀ ਨਾਲ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦੀ, ਤਾਂ ਉਸ ਤੋਂ ਬਾਅਦ ਜਿਹੜੇ ਨੇ ਕਾਫੀ ਵੱਡੇ ਸਵਾਲ ਨਿਕਲਦੇ ਸਾਹਮਣੇ ਆ ਰਹੇ ਨੇ। ਹਾਲਾਂਕਿ ਨਵਜੋਤ ਕੌਰ ਸਿੱਧੂ ਦੇ ਬਿਆਨ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਰ ਕਾਂਗਰਸ ਪਾਰਟੀ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ, ਜਿੱਥੇ ਕਾਂਗਰਸ ਪਾਰਟੀ ਦੇ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੀ ਸੀ, ਆਪਦੀ ਆਵਾਜ਼ ਨੂੰ ਉਠਾਉਣਾ ਚਾਹੁੰਦੀ ਸੀ, ਲੇਕਿਨ ਉਸ ਦੇ ਹਿਸਾਬ ਨਾਲ ਸੁਣੀਏ ਤਾਂ ਕਾਂਗਰਸ ਪਾਰਟੀ ਇੱਕ ਵਾਰ ਠੱਪ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਜਿਹੜੇ ਨੇ ਕਾਂਗਰਸ ਪਾਰਟੀ ਦੇ ਉੱਤੇ ਪੰਜ ਸੌ ਕਰੋੜ ਅਟੈਚੀ ਦੀ ਗੱਲ ਕੀਤੀ ਗਈ ਤੇ ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਕਾਫੀ ਜਿਹੜੀ ਹੈ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆਏ। ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਨੇ ਜਿਹੜੇ ਹੈ ਹਰ ਪਾਸੇ ਜਿਹੜੀ ਹੈ ਕਾਂਗਰਸ ਪਾਰਟੀ ਦੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਕਿਤੇ ਨਾ ਕਿਤੇ ਪੈਰ ਨਹੀਂ ਲੱਗ ਸਕਦੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬਿਆਨ ਲੋਕਾਂ ਤੱਕ ਪਹੁੰਚਿਆ ਹੈ ਤਾਂ ਲੋਕਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਸੋਚਣ ਦੇ ਉੱਤੇ ਮਜਬੂਰ ਕਰ ਦਿੱਤਾ ਹੈ। ਲੋਕਤੰਤਰ ਤਾਂ ਪਹਿਲਾਂ ਹੀ ਜਿਹੜਾ ਹੈ ਦੋ ਹਜ਼ਾਰ ਬਾਈ ਦੇ ਵਿੱਚ ਡਰਿਆ ਹੋਇਆ ਹੈ ਆਮ ਆਦਮੀ ਪਾਰਟੀ ਵੱਲੋਂ, ਤੇ ਦੂਜੇ ਪਾਸੇ ਹੁਣ ਕਾਂਗਰਸ ਪਾਰਟੀ ਦੇ ਬਾਰੇ ਵੀ ਸੋਚਣ ਤੇ ਮਜਬੂਰ ਹੋ ਗਿਆ ਹੈ। ਕਿੱਥੇ ਰਾਜਾ ਵੜਿੰਗ, ਚਰਨ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਵਰਗੇ ਸੋਚ ਰਹੇ ਸੀ ਕਿ ਸ਼ਾਇਦ ਆਉਣ ਵਾਲੇ ਪ੍ਰਧਾਨ ਉਹ ਹੋਣਗੇ, ਲੇਕਿਨ ਇਸ ਤਰੀਕੇ ਦੇ ਬਿਆਨ ਨੇ ਤਰਥੱਲੀ ਮਚਾ ਕੇ ਰੱਖੀ। ਹਾਲਾਂਕਿ ਜਦੋਂ ਇਸ ਤੋਂ ਬਿਆਨ ਤੋਂ ਬਾਅਦ ਜਿਹੜੇ ਨੇ ਨਵਜੋਤ ਸਿੰਘ ਸਿੱਧੂ ਨੇ ਆਪਣੀ ਧਰਮ ਪਤਨੀ ਨੂੰ ਕਿਹਾ ਕਿ ਤੁਸੀਂ ਇਸ ਸਿਆਸਤ ਤੋਂ ਕੀ ਲੈਣਾ ਹੈ, ਸਿਆਸਤ ਨੂੰ ਛੱਡ ਦਿਓ, ਕਿਉਂਕਿ ਇਹ ਗੰਦੀ ਸਿਆਸਤ ਹੈ, ਇਹਦੇ ਵਿੱਚੋਂ ਤੁਸੀਂ ਇਹਨੂੰ ਛੱਡ ਕੇ ਮੇਰੇ ਪੀਏ ਲੱਗ ਜਾਓ ਤੇ ਮੈਂ ਤੁਹਾਨੂੰ ਪੰਜ ਲੱਖ ਰੁਪਈਆ ਪਤਾ ਨਹੀਂ ਮਹੀਨਾ ਦੇਵਾਂਗਾ ਕਿ ਸਾਲ ਦੇਵਾਂਗੇ, ਇਸ ਚੀਜ਼ ਦਾ ਅਸੀਂ ਸਪਸ਼ਟੀਕਰਨ ਨਹੀਂ ਦੇ ਸਕਦੇ। ਤੇ ਦੂਜੇ ਪਾਸੇ ਇੱਕ ਜਿਹੜਾ ਹੈ ਸਭ ਤੋਂ ਵੱਡੇ ਸਵਾਲ ਚੱਕੇ ਗਏ ਨੇ ਜੀਵਨ ਜੋਤ ਨੇ। ਜੀਵਨ ਜੋਤ ਨੇ ਇੱਕ ਵੱਡਾ ਸਵਾਲ ਚੱਕਿਆ ਹੈ ਸੌਰੀ ਨਵਜੋਤ ਕੌਰ ਸਿੱਧੂ ਤੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹੈ ਪਖੰਡੀ ਜੋੜਾ ਹੈ, ਇਹ ਰਾਤ ਨੂੰ ਸਿਆਸਤ ਨੂੰ ਛੱਡ ਦਿੰਦਾ ਹੈ ਤੇ ਸਵੇਰੇ ਫਿਰ ਸਿਆਸਤ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦਾ ਕੀ ਦੇਣ ਹੈ ਪੰਜਾਬ ਨੂੰ। ਹਾਲਾਂਕਿ ਸਭ ਨੂੰ ਪਤਾ ਹੈ ਕਿਤੇ ਨਾ ਕਿਤੇ ਨਵਜੋਤ ਕੌਰ ਸਿੱਧੂ ਨੇ ਜਿਹੜਾ ਹੈ ਲਾਂਘਾ ਜਿਹੜਾ ਹੈ ਜਦੋਂ ਇਮਰਾਨ ਖਾਨ ਨਾਲ ਜਿਹੜਾ ਹੈ ਮਿਲ ਕੇ ਲਾਂਘਾ ਬਣਾਇਆ, ਜਿੱਥੇ ਲੋਕ ਅੱਜ ਸਜਦਾ ਜਾ ਕੇ ਕਰਦੇ ਨੇ ਗੁਰੂ ਦੀ ਧਰਤੀ ਦੇ ਉੱਤੇ। ਤੇ ਦੂਸਰੇ ਪਾਸੇ ਜੇਕਰ ਗੱਲ ਗੱਲ ਕਰੀਏ ਨਵਜੋਤ ਸਿੰਘ ਸਿੱਧੂ, ਹਾਲਾਂਕਿ ਨਵਜੋਤ ਸਿੰਘ ਸਿੱਧੂ ਕਦੀ ਵੀ ਕਿਸੇ ਪ੍ਰਚਾਰ ਦੇ ਵਿੱਚ ਇਹਨਾਂ ਚਾਰ ਪੰਜ ਸਾਲਾਂ ਦੇ ਵਿੱਚ ਵੇਖਿਆ ਨਾ ਹੀ ਉਹ ਕਿਤੇ ਲੋਕਾਂ ਦੇ ਹੱਕ ਦੇ ਵਿੱਚ ਆਏ, ਨਾ ਹੀ ਉਹ ਕੋਈ ਬੇਰੁਜ਼ਗਾਰਾਂ ਦੇ ਹੱਕ 'ਚ ਆਏ, ਨਾ ਹੀ ਉਹ ਕੋਈ ਨੌਜਵਾਨਾਂ ਦੇ ਹੱਕ 'ਚ ਆਏ, ਕਦੀ ਉਹਨਾਂ ਨੇ ਆ ਕੇ ਸਿਆਸਤ ਦੇ ਵਿੱਚ ਕੋਈ ਵੀ ਗੱਲ ਬੋਲਦੇ ਹੋਏ ਦਿਖਾਈ ਨਹੀਂ ਦਿੱਤੇ। ਹਾਲਾਂਕਿ ਜੇਕਰ ਗੱਲ ਕਰੀਏ ਪੰਜਾਬ ਪ੍ਰਧਾਨ ਭੂਪੇਸ਼ ਬਘੇਲ ਦੀ, ਹਾਲਾਂਕਿ ਭੂਪੇਸ਼ ਬਘੇਲ ਨੇ ਵੀ ਇਹਦੇ ਉੱਤੇ ਕਾਫੀ ਜ਼ਿਆਦਾ ਚਰਚਾ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਦੇ ਬਿਆਨ ਨੇ ਤਰਥੱਲੀ ਮਚਾਈ ਹੈ, ਤਾਂ ਇਹ ਕੋਈ ਗੱਲ ਜਿਹੜੀ ਹੈ ਡੂੰਘੀ ਸੋਚ ਵਾਲੀ ਨਹੀਂ ਹੈ, ਕਿਉਂਕਿ ਏਡੇ ਵੱਡੇ ਵਿਧਾਇਕ ਦਾ ਇਹੋ ਜਿਹਾ ਬਿਆਨ ਦੇਣਾ, ਹਾਲਾਂਕਿ ਉਸ ਬਿਆਨ ਦੇ ਉੱਤੇ ਬਾਅਦ ਵਿੱਚ ਕਾਫੀ ਪਰਦੇ ਪਾਏ ਗਏ ਨਵਜੋਤ ਸਿੰਘ ਸਿੱਧੂ ਵੱਲੋਂ, ਲੇਕਿਨ ਉਸ ਬਿਆਨ ਨੇ ਕਿਤੇ ਨਾ ਕਿਤੇ ਸੌ ਪਲੱਸ ਸੀਟਾਂ ਜਿੱਤਣ ਵਾਲੀ ਕਾਂਗਰਸ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲੇਕਿਨ ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜੇ ਨੇ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ, ਕੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕਾਂਗਰਸ ਪਾਰਟੀ ਦੇ ਵਿੱਚੋਂ ਟੁੱਟਦੇ ਹੋਏ ਨਜ਼ਰ ਆ ਰਹੇ ਨੇ, ਜਿਵੇਂ ਜੀਵਨ ਜੋਤ ਨੇ ਵੀ ਕਾਫੀ ਵੱਡੇ ਸਵਾਲ ਚੱਕੇ ਨੇ ਨਵਜੋਤ ਜੋੜੇ ਤੇ, ਸਿੱਧੂ ਜੋੜੇ ਤੇ, ਤੇ ਦੂਸਰੇ ਪਾਸੇ ਹੁਣ ਇਹ ਹੰਸਾ ਦਾ ਜੋੜਾ ਕੀ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਫੀ ਵੱਡਾ ਸਵਾਗਤ ਕੀਤਾ ਜਾ ਸਕਦਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਬੇਝਿਜਕ ਹੋ ਕੇ ਬੋਲਦੇ ਨੇ, ਬੇਧੜ ਹੋ ਕੇ ਬੋਲਦੇ ਨੇ। ਹਮੇਸ਼ਾ ਹੀ ਵੇਖਿਆ ਗਿਆ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਨੂੰ, ਨਵਜੋਤ ਕੌਰ ਸਿੱਧੂ ਦੋਵੇਂ ਸਿੱਧੂ ਜੋੜਾ ਬੇਝਿਜਕ ਹੋ ਕੇ ਬੋਲਦਾ ਨਜ਼ਰ ਆ ਰਿਹਾ ਹੈ। ਭਾਵੇਂ ਉਹਨਾਂ ਨੇ ਅੱਜ ਆਪਦੀ ਗੱਲ ਦੇ ਉੱਤੇ ਪਰਦਾ ਪਾ ਲਿਆ, ਲੇਕਿਨ ਸਿਆਸਤ ਦੇ ਵਿੱਚ ਇੱਕ ਵਾਰੀ ਕਾਂਗਰਸ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ ਹੈ, ਜਿਹਦੇ ਉੱਤੇ ਵੱਖਰੀ ਵੱਖਰੀ ਸਿਆਸੀ ਪਾਰਟੀਆਂ ਦੀ ਵੀ ਗੱਲ ਆਈ ਹੈ ਨਿਕਲ ਕੇ ਸਾਹਮਣੇ, ਜਿੱਥੇ ਜਿਹੜੇ ਨੇ ਬੀਜੇਪੀ ਦੇ ਵੀ ਕਈ ਆਗੂ ਆਏ, ਉਹਨਾਂ ਨੇ ਕਿਹਾ ਕਿ ਇਹ ਇਸ ਤਰ੍ਹਾਂ ਹੀ ਹੁੰਦਾ ਹੈ ਕਾਂਗਰਸ ਪਾਰਟੀ ਦੇ ਵਿੱਚ, ਜਿੱਥੇ ਜਿਨ੍ਹਾਂ ਕੋਲ ਪੈਸੇ ਨੇ ਉਹਨਾਂ ਦੀ ਸੁਣਵਾਈ ਹੁੰਦੀ ਹੈ, ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਨੂੰ ਪਿੱਛੇ ਹਟਾ ਦਿੱਤਾ ਜਾਂਦਾ ਹੈ। ਕਾਂਗਰਸ ਪਾਰਟੀ ਦੇ ਵੀ ਆਪਣੇ ਕਾਫੀ ਲੋਕ ਆਏ ਨਿਕਲ ਕੇ ਸਾਹਮਣੇ, ਤੇ ਹੁਣ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹੀ ਸਿਆਸਤ ਦੇ ਵਿੱਚ ਕਿਹਾ ਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਇਹੋ ਜਿਹੇ ਕੰਮ ਕਰਦੀ ਹੈ, ਤਾਂ ਉਹਨਾਂ ਦੇ ਆਪਣੇ ਹੀ ਵਿਧਾਇਕ ਨੇ ਜਿਹੜੀ ਹੈ ਸੱਚਾਈ ਲਿਆ ਕੇ ਸਾਹਮਣੇ ਰੱਖ ਦਿੱਤੀ ਹੈ। ਤੇ ਯਾਨੀ ਕਿ ਹੁਣ ਇੱਕ ਪਾਸੇ ਜਿਹੜਾ ਹੈ ਕਾਂਗਰਸ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ, ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਦੂਸਰੇ ਪਾਸੇ ਜੀਵਨ ਜੋਤ ਦੇ ਵੱਡੇ ਸਵਾਲ ਜਿਹੜੇ ਨੇ ਸਿੱਧੂ ਜੂੜੇ ਜੋੜੇ ਦੇ ਉੱਤੇ ਜਿਹੜੇ ਨੇ ਬੁਣ ਦਿੱਤੇ ਗਏ ਨੇ, ਤੇ ਹੁਣ ਵੇਖਣਾ ਇਹ ਹੋਵੇਗਾ ਕਿ ਹੁਣ ਸਿੱਧੂ ਜੋੜਾ ਕੀ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦਾ ਹੈ।